ਕਿੰਨੀਆਂ ਸੋਹਣੀਆਂ ਰੋਟੀਆਂ ਬਣ ਕੇ ਤਿਆਰ ਹੋਈਆਂ ਮੱਕੀ ਦੀਆਂ। ਆ ਦੇਖੋ, ਬਹੁਤ ਵਧੀਆ, ਬਹੁਤ ਪੋਲੀ ਰੋਟੀ ਬਣ ਕੇ ਤਿਆਰ ਹੋਈ ਆ। ਮੱਕੀ ਦਾ ਆਟਾ ਤੇ ਨਾਲ ਮੇਥੀ। ਚਲੋ ਆਪਾਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਸਾਰਿਆਂ ਨੂੰ ਜੇਐਨਯੂ ਕਿਚਨ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮੇਥੀ ਦੀ ਰੋਟੀ ਮੱਕੀ ਵਾਲੀ। ਆ ਮੇਥੀ ਪਹਿਲਾਂ ਛਿੱਲ ਲਈ ਆ, ਗੰਦ ਇਹਦੇ ਚੋਂ ਕੱਢ ਲਿਆ, ਇਹਨੂੰ ਧੋ ਲਿਆ ਆ ਤੇ ਹੁਣ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਦਾਤ ਦੇ ਨਾਲ ਮੰਮੀ ਕੱਟ ਰਹੇ ਆ। ਇਸ ਤੋਂ ਬਾਅਦ ਨਮਕ ਲਗਾ ਕੇ ਪਲੇਟ ਦੇ ਵਿੱਚ ਇਹਦਾ ਆਪਾਂ ਜਿਹੜਾ ਪਾਣੀ ਕੱਢ ਲਵਾਂਗੇ, ਫਿਰ ਆਪਾਂ ਮੱਕੀ ਦੇ ਵਿੱਚ ਪਾਵਾਂਗੇ ਇਹਨਾਂ ਨੂੰ। ਆ ਮੇਥੀ ਨੂੰ ਆਪਾਂ ਲੂਣ ਲਾ ਕੇ ਰੱਖਿਆ ਹੋਇਆ ਆ, 10-15 ਮਿੰਟ ਹੋ ਚੁੱਕੇ ਆ। ਹੁਣ ਆਪਾਂ ਮੱਕੀ ਦਾ ਆਟਾ ਛਾਨਾਂਗੇ। ਮੱਕੀ ਦਾ ਆਟਾ ਛਾਨਿਆ ਗਿਆ ਆ। ਆ 10-15 ਮਿੰਟ ਹੋ ਗਏ ਆ, ਆਪਾਂ ਮੇਥੀ ਨੂੰ ਨਮਕ ਲਗਾ ਕੇ ਰੱਖਿਆ, ਜਿਹੜਾ ਇਹਨਾਂ ਦਾ ਕੜੱਤਣ ਹੈਗੀ ਉਹ ਸਾਰਾ ਹੀ ਪਾਣੀ ਦੇ ਵਿੱਚ ਨਿਕਲ ਗਈ ਆ। ਦੂਸਰੇ ਪਾਸੇ ਥੋੜਾ ਜਿਹਾ ਪਾਣੀ ਗਰਮ ਕੀਤਾ ਹੋਇਆ, ਜੇ ਮੱਕੀ ਦੇ ਆਟੇ ਵਿੱਚ ਪਾਉਣ ਦੀ ਲੋੜ ਹੋਈ ਤਾਂ ਫਿਰ ਆਪਾਂ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰਾ ਪਾਣੀ ਨਿਚੋੜ ਲੈਣਾ ਮੇਥੀ ਦਾ। ਹੁਣ ਆਪਾਂ ਇਹਦੇ ਵਿੱਚ ਪਾਤੀ ਆ ਮੇਥੀ ਆਟੇ ਦੇ ਵਿੱਚ ਮੱਕੀ ਦੇ। ਹੁਣ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਥੋੜਾ ਜਿਹਾ ਮਸਾਲਾ, ਤੁਸੀਂ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਸਕਦੇ ਜੋ, ਬੱਚੇ ਖਾਂਦੇ ਨੇ ਇਸ ਕਰਕੇ ਮੈਂ ਨਹੀਂ ਪਾਈਆਂ ਹੈਗੀਆਂ। ਅਦਰਕ ਵੀ ਪਾ ਸਕਦੇ ਜੋ, ਅਦਰਕ ਹਰੀਆਂ ਮਿਰਚਾਂ ਦੋਨੋਂ ਚੀਜ਼ਾਂ। ਥੋੜ੍ਹੀ ਜਿਹੀ ਲਾਲ ਮਿਰਚ ਆਪਾਂ ਪਾਵਾਂਗੇ। ਹੁਣ ਆਪਾਂ ਆਟਾ ਗੁੰਨਾਂਗੇ ਹਲਕੇ ਹਲਕੇ ਹੱਥਾਂ ਦੇ ਨਾਲ। ਜਿਹੜਾ ਆਪਾਂ ਪਾਣੀ ਕੋਸਾ ਜਿਹਾ ਕੀਤਾ ਸੀ ਉਹ ਹੌਲੀ ਹੌਲੀ ਪਾਵਾਂਗੇ ਆਟੇ ਦੇ ਵਿੱਚ। ਪਾਣੀ ਜ਼ਿਆਦਾ ਗਰਮ ਨਾ ਹੋਵੇ, ਮੀਡੀਅਮ ਜਿਹਾ ਹੀ ਹੋਵੇ, ਹਲਕਾ ਜਿਹਾ ਗਰਮ। ਆਪਣਾ ਆਟਾ ਗੁੱਝ ਕੇ ਤਿਆਰ ਹੋ ਗਿਆ, ਦੇਖੋ ਕਿੰਨਾ ਵਧੀਆ। ਮੱਕੀ ਦੀ ਤੇ ਮੇਥੀ ਦੀ ਰੋਟੀ ਖਾਣ ਦਾ ਬਹੁਤ ਵਧੀਆ ਸਵਾਦ ਆਉਂਦਾ ਆ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇਹਨੂੰ ਦਹੀਂ ਦੇ ਨਾਲ, ਮੱਖਣ ਦੇ ਨਾਲ ਵੀ ਖਾ ਸਕਦੇ ਜੋ। ਮੰਮੀ ਹਜੇ ਹੌਲੀ ਹੌਲੀ ਮਸਲਦੀ ਪਈ ਆ ਕਿ ਜਿਹੜਾ ਕਿ ਇਹਨਾਂ ਦਾ ਮੰਮੀ ਹੱਥ ਨਾਲ ਹੀ ਰੋਟੀ ਬਣਾਈ ਜਾਂਦੇ ਆ।
ਇਸ ਤਰੀਕੇ ਨਾਲ ਥੋੜ੍ਹਾ ਜਿਹਾ ਧੂੜਾ ਲਾ ਲੈਣਾ ਹੈ ਆਪਾਂ ਚਕਲੇ ਤੇ। ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੋ ਕਿੰਨੀ ਵਧੀਆ ਗੋਲ ਸ਼ੇਪ ਦੇ ਵਿੱਚ ਮੱਕੀ ਦੀ ਰੋਟੀ। ਮੇਥੀ ਦੀ ਰੋਟੀ ਬਹੁਤ ਕਰਾਰੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਦੇਖਿਓ। ਦੇਖੋ, ਆਪਣੀ ਗੋਲ ਰੋਟੀ ਮੱਕੀ ਦੀ ਬਣ ਕੇ ਤਿਆਰ ਹੋਈ। ਇਸੇ ਤਰੀਕੇ ਨਾਲ ਆਪਾਂ ਦੂਸਰੀ ਰੋਟੀਆਂ ਵੀ ਬਣਾ ਲੈਣੀਆਂ। ਮੰਮੀ ਦੀ ਇੰਨੀ ਸਪੀਡ ਹੈ, ਮੰਮੀ ਨੇ ਮਿੰਟੋ ਮਿੰਟ ਰੋਟੀਆਂ ਕੱਟ ਕੇ ਰੱਖੀ ਜਾਣੀਆਂ ਆ। ਕੱਟ ਕੇ। ਆਹ ਰੋਟੀ ਅਜੇ ਆਪਣੀ ਸਿੱਕਦੀ ਪਈ ਹੋਈ ਹੈ ਮੱਕੀ ਦੀ। ਹੁਣ ਆਪਣੀ ਦੂਸਰੀ ਰੋਟੀ ਤਿਆਰ ਹੁੰਦੀ ਪਈ। ਆਹ ਦੇਖੋ, ਆਪਣੀ ਰੋਟੀ ਬਣ ਕੇ ਤਿਆਰ। ਹੁਣ ਆਪਾਂ ਇਹਦੇ ਤੇ ਘਿਓ ਲਾਵਾਂਗੇ। ਇਸੇ ਤਰੀਕੇ ਨਾਲ ਆਪਾਂ ਦੂਸਰੀ ਰੋਟੀਆਂ ਵੀ ਤਿਆਰ ਕਰ ਲੈਣੀਆਂ। ਆਹ ਦੇਖੋ, ਆਪਣੀ ਪਹਿਲੀ ਰੋਟੀ ਤਿਆਰ ਹੋ ਗਈ ਆ ਤੇ ਹੁਣ ਆਪਣੀ ਦੂਸਰੀ ਰੋਟੀ ਤਿਆਰ ਹੁੰਦੀ ਪਈ ਹੈ, ਨਾਲ ਹੀ ਤੀਜੀ ਰੋਟੀ ਬਣ ਕੇ ਤਿਆਰ ਹੁੰਦੀ ਪਈ ਹੈ। ਮੰਮੀ ਹੱਥਾਂ ਨਾਲ ਹੀ ਗੋਲ ਰੋਟੀ ਬਣਾ ਲੈਂਦੇ ਆ, ਚਕਲੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਬਾਅਦ 'ਚ, ਥੋੜ੍ਹੀ ਜਿਹੀ ਪੈਂਦੀ ਹੈ ਬਸ, ਅੱਧੀ ਰੋਟੀ ਤਾਂ ਬਣੀ ਹੁੰਦੀ ਆ। ਆਪਣੀ ਮੱਕੀ ਦੀ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਆ। ਦਹੀਂ ਤੇ ਨਾਲ ਮੱਕੀ ਦੀ ਰੋਟੀ ਦੇ ਉੱਪਰ ਮੱਖਣ। ਆ ਜਾਓ, ਖਾ ਲਓ ਸਾਰੇ ਜਾਣੇ ਜੋ ਸਬਸਕ੍ਰਾਈਬਰ ਆਪਣੇ। ਜਿੰਨ ਤੱਕ ਮੇਰੀ ਵੀਡੀਓ ਵੇਖ ਰਹੇ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।